ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਡਾਕਟਰ ਹਰਨਾਮ ਸਿੰਘ ਜੀ ਨੇ ਤੇ ਅਸੀਂ ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਚਟਣੀ ਦੀ ਜਿਹੜੀ ਕਿ ਸਵਾਦ ਦਾ ਸਵਾਦ ਤੇ 50 ਬਿਮਾਰੀਆਂ ਜਿਹੜੀਆਂ ਉਸ ਦੇ ਨਾਲ ਠੀਕ ਕੀਤੀਆਂ ਜਾ ਸਕਦੀਆਂ। ਯਾਨੀ ਕਿ ਆਪਾਂ ਜੇ ਕੁੱਲ ਮਿਲਾ ਕੇ ਗੱਲ ਕਰੀਏ, 5 ਚੀਜ਼ਾਂ ਦੀ ਚਟਣੀ ਤੇ 50 ਰੋਗਾਂ ਵਾਸਤੇ ਫਾਇਦੇਮੰਦ। ਕਿਵੇਂ, ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਦੇ ਹਾਂ। ਡਾਕਟਰ ਸਾਹਿਬ, ਤੁਹਾਡਾ NEWS ASIA PUNJABI ਦੇ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਜੀ। NEWS ਏਸ਼ੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ, ਮਿਹਰਬਾਨੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ।
ਜੀ।
ਤੇ ਡਾਕਟਰ ਸਾਹਿਬ, ਧਨੀਆ, ਪੁਦੀਨਾ, ਅਦਰਕ, ਲਸਣ ਤੇ ਹਰਾ ਪਿਆਜ਼ ਇਹ ਕਹਿੰਦੇ ਵੀ ਬੜੇ ਜ਼ਿਆਦਾ ਬੈਨੀਫਿਟ ਦਿੰਦੇ ਹੈਗੇ ਨੇ। ਇੱਕ ਇੱਕ ਚੀਜ਼ ਆਪਣੇ ਆਪ ਦੇ ਵਿੱਚ ਇੱਕ ਇੱਕ ਦਵਾਈ ਹੈ।
ਜੀ ਬਿਲਕੁਲ ਜੀ ਬਿਲਕੁਲ। ਸਾਰੀਆਂ ਜਿਹੜੀਆਂ ਸਾਡੇ ayurved ਦੇ ਵਿੱਚ ਕਿਹਾ ਜਾਂਦਾ ਕਿ ਸਾਡੀ ਜਿਹੜੀ ਰਸੋਈ ਹੈ ਉਹ 100 ਬਿਮਾਰੀਆਂ ਦਾ ਇਲਾਜ ਸਾਡੀ ਜਿਹੜੀ ਹੈ ਰਸੋਈ 'ਚ ਕੀਤਾ ਜਾ ਸਕਦਾ ਜਾਂ 100 ਤੋਂ ਵੱਧ ਵੀ। ਸੋ ਇਸ ਕਰਕੇ ਅੱਜ ਇਸੇ ਚਟਨੀ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਗਰਮੀਆਂ ਦੇ ਵਿੱਚ ਅਕਸਰ ਹੀ ਜਿਹੜੀਆਂ ਮੌਸਮ ਦੀ ਤਬਦੀਲੀ ਕਰਕੇ ਜਿਹੜੇ ਰੋਗ ਪੈਦਾ ਹੁੰਦੇ ਨੇ, ਉਹਨਾਂ ਨੂੰ ਠੀਕ ਕਰਨ ਲਈ ਸਾਡੇ ਪੁਰਾਣੇ ਜਿਹੜੇ ਟ੍ਰੈਡੀਸ਼ਨਲ ਦੇ ਵਿੱਚ ਇਹ ਚਟਨੀਆਂ ਬਣਾ ਕੇ ਖਾਧੀਆਂ ਜਾਂਦੀਆਂ ਸੀ, ਜਿਹੜੀਆਂ ਕਿ ਦਵਾਈ ਦਾ ਕੰਮ ਕਰਦੀਆਂ ਸੀ। ਤੇ ਅੱਜ ਅਸੀਂ ਤਫਸੀਲ 'ਚ ਇਸ ਚਟਨੀ ਬਾਰੇ ਗੱਲ ਕਰਾਂਗੇ ਜੀ।
ਜੀ, ਧਨੀਆ, ਪੁਦੀਨਾ, ਹਰਾ ਪਿਆਜ਼ ਇਹ ਮੈਨੂੰ ਲੱਗਦਾ ਤਿੰਨ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਮੈਨੂੰ ਲੱਗਦਾ ਠੰਡੀ ਤਸੀਰ ਦੇ ਵਿੱਚ ਆ ਜਾਣਗੀਆਂ ਤੇ ਲਸਣ ਤੇ ਅਦਰਕ ਜਿਹੜਾ ਥੋੜੀ ਗਰਮ ਤਸੀਰ ਦੇ ਵਿੱਚ ਆ ਜਾਂਦੇ ਹੈ।
ਜੀ ਕੁਲਵੰਤ ਜੀ, ਬਿਲਕੁਲ ਤੁਸੀਂ ਦਰੁਸਤ ਫਰਮਾਇਆ। ਜਿਵੇਂ ਆਪਣੇ ਸਰੀਰ ਦੀ ਬਣਤਰ ਹੈ, ਆਮ ਇਨਸਾਨ ਦੇ ਸਰੀਰ ਦੇ ਵਿੱਚ ਤਿੰਨ ਚੀਜ਼ਾਂ ਜਿਹੜਾ ਉਹਦਾ ਬੈਲੈਂਸ ਹੋਣ ਨਾਲ ayurved ਦੇ ਅਨੁਸਾਰ ਬਿਮਾਰੀਆਂ ਵੱਧਦੀਆਂ ਘਟਦੀਆਂ। ਜੇ ਇਹ ਬੈਲੈਂਸ ਵਿਗੜਦਾ ਤੇ ਬਿਮਾਰੀਆਂ ਬਣਦੀਆਂ ਨੇ। ਸੋ ਤਿੰਨੇ ਚੀਜ਼ਾਂ ਨੇ ਵਾਤ, ਪਿੱਤ ਤੇ ਕਫ। ਜਦੋਂ ਵਾਤ, ਪਿੱਤ, ਕਫ ਦੇ ਵਿੱਚ ਕੋਈ ਚੀਜ਼ ਵੱਧ ਜਾਂਦੀ ਹੈ ਜਾਂ ਕੋਈ ਚੀਜ਼ ਘਟ ਜਾਂਦੀ ਹੈ, ਉਹਦੇ ਨਾਲ ਜਿਹੜੀ ਸਾਡੇ ਸਰੀਰ 'ਚ ਰੋਗ ਪੈਦਾ ਹੁੰਦੇ ਨੇ। ਸੋ ਜਿਹੜੀਆਂ ਇਹ ਤਿੰਨ ਚੀਜ਼ਾਂ ਨੇ, ਧਨੀਆ ਹੈ, ਪੁਦੀਨਾ ਹੈ ਔਰ ਹਰਾ ਪਿਆਜ਼ ਹੈ, ਇਹ ਤਿੰਨਾਂ ਦੀ ਤਸੀਰ ਠੰਡੀ ਹੈ ਔਰ ਜਿਹੜਾ ਅਦਰਕ ਤੇ ਲਸਣ ਹੈ ਇਹਦੀ ਤਸੀਰ ਗਰਮ ਹੈ। ਇਹਦੇ 'ਚ ਕੁਝ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਡੇ ਸਰੀਰ ਦੇ ਵਿੱਚ ਜਿਹੜੀ ਪਿੱਤ ਹੈ ਉਹਨੂੰ ਡਾਊਨ ਕਰਦੀਆਂ ਨੇ, ਘਟਾਉਂਦੀਆਂ ਨੇ। ਕੁਝ ਜਿਹੜੀਆਂ ਇਹੋ ਜਿਹੀਆਂ ਜਿਹੜੇ ਸਰੀਰ ਦੇ ਵਿੱਚ ਗਰਮੀ ਦੀ ਲੋੜ ਹੁੰਦੀ, ਜਿਹਦੇ ਨਾਲ ਸਾਡੇ ਸਰੀਰ 'ਚ ਕੋਈ ਗੰਢਾਂ ਬਣੀਆਂ ਹੋਈਆਂ, ਖੂਨ ਦੇ ਵਿੱਚ ਕੱਥੇ ਜੰਮੇ ਹੋਏ ਹੈ, ਉਹਨਾਂ ਨੂੰ ਖੋਰਨ ਵਾਸਤੇ ਸਾਨੂੰ ਲਸਣ ਤੇ ਅਦਰਕ ਦੀ ਲੋੜ ਹੁੰਦੀ ਹੈ। ਇਸੇ ਤਰ੍ਹਾਂ ਸਾਡਾ ਜਿਹੜਾ ਹਾਜ਼ਮਾ ਹੈ ਉਹਨੂੰ ਵਧਾਉਣ ਵਾਸਤੇ ਜਿਹੜੀ ਪਿੱਤ ਹੈ, ਸਾਡੀ ਜਿਹੜੀ ਕੁਦਰਤੀ ਜਿਹੜੀ ਪਿੱਤ ਹੈ ਉਹਨੂੰ ਵਧਾਉਣ ਵਾਸਤੇ ਲਸਣ ਤੇ ਅਦਰਕ ਦਾ ਜਿਹੜਾ ਇਸਤੇਮਾਲ ਕੀਤਾ ਜਾਂਦਾ। ਸੋ ਇਹ ਜਿਹੜੀ ਚਟਨੀ ਹੈ ਇਹਨੂੰ ਬੈਲੈਂਸ ਬਣਾਉਣ ਵਾਸਤੇ ਜਿਹੜੀ ਹਰ ਤਸੀਰ ਦਾ ਜਿਹੜਾ ਇਨਸਾਨ ਹੈ, ਚਾਹੇ ਉਹ ਕਫ ਪ੍ਰਧਾਨ ਹੈ, ਚਾਹੇ ਉਹ ਪਿੱਤ ਪ੍ਰਧਾਨ ਹੈ, ਚਾਹੇ ਉਹ ਵਾਤ ਪ੍ਰਧਾਨ ਹੈ, ਤਿੰਨੇ ਰੂਪਾਂ ਦੇ ਵਿੱਚ ਜਿਹੜੀ ਇਹ ਚਟਨੀ ਹਰ ਤਰ੍ਹਾਂ ਦੇ ਜਿਹੜੇ ਰੋਗੀ ਨੇ ਜਾਂ ਇੱਕ ਆਮ ਇਨਸਾਨ ਹੈ ਉਹਨੂੰ ਫਾਇਦਾ ਕਰਦੀ ਹੈ ਜੀ।
ਤੇ ਮੈਨੂੰ ਇਹ ਲੱਗਦਾ ਕਿ ਜਿਹੜੀ ਜੇਕਰ ਆਪਣੀ ਆਪਣੀ ਤਹਿਜ਼ੀਬ ਦੇ ਵਿੱਚ, ਆਪਣੇ ਕਲਚਰ ਦੇ ਵਿੱਚ ਆਪਾਂ ਜੇਕਰ ਗੱਲ ਕਰੀਏ ਤਾਂ ਉਹ ਚਟਣੀ ਜਿਹੜੀ ਆ ਉਹ ਇੱਕ ਸਵਾਦ ਦਾ ਪ੍ਰਤੀਕ ਹੁੰਦਾ। ਰੋਟੀ ਦੇ ਨਾਲ ਸਬਜ਼ੀ ਹੁੰਦੀ ਹੈ, ਦਹੀਂ ਹੁੰਦਾ ਤੇ ਚਟਣੀ ਹੁੰਦੀ ਹੈ ਨਾਲ, ਦਾਲ ਵੀ ਹੁੰਦੀ ਹੈ।
ਜੀ ਜੀ,
ਤੇ ਇਹ ਇੱਕ ਸਵਾਦ ਦੇ ਰੂਪ ਦੇ ਵਿੱਚ ਲਈ ਜਾਂਦੀ, ਤੇ ਕੀ ਇਹ ਪਾਚਨ ਤੰਤਰ ਨੂੰ ਵੀ ਸੁਧਾਰ ਕਰਦੀ ਹੈ?
ਜੀ ਕੁਲਵੰਤ ਜੀ ਬਿਲਕੁਲ।
ਜਿਹੜੇ ਸਾਡੇ ਭੋਜਨ ਨੇ, ਇੰਡੀਅਨ ਫੂਡ ਕਲਚਰ ਹੈ, ਉਹ ਬੇਸਿਕਲੀ ਡਿਜ਼ਾਈਨ ਇਸ ਤਰ੍ਹਾਂ ਕੀਤਾ ਗਿਆ ਕਿ ਸਾਨੂੰ ਖਾਣ ਨੂੰ ਵੀ ਅੱਛਾ ਲੱਗੇ, ਟੇਸਟੀ ਵੀ ਹੋਵੇ ਤੇ ਉਹ ਗੁਣਵੱਤਾ ਵੀ ਉਹਦੀ ਜ਼ਿਆਦਾ ਹੋਵੇ। ਜੇ ਆਪਾਂ ਇੱਕ ਇੱਕ ਇਨਗਰੀਡੀਐਂਟ ਤੋਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਮੈਂ ਧਨੀਏ ਦੀ ਗੱਲ ਕਰਾਂਗਾ। ਧਨੀਏ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਉਹਦੀ ਜਿਹੜੀ ਆਪਦੀ ਤਸੀਰ ਬਹੁਤ ਠੰਡੀ ਹੁੰਦੀ ਹੈ। ਦੂਸਰਾ, ਧਨੀਏ ਦੇ ਵਿੱਚ ਜਿਹੜੇ ਨੈਚੁਰਲ ਜਿਹੜੇ ਹੈ ਪੋਟਾਸ਼ੀਅਮ ਵਗੈਰਾ ਜਾਂ ਮੈਗਨੀਸ਼ੀਅਮ ਵਗੈਰਾ, ਜ਼ਿੰਕ ਵਗੈਰਾ, ਜਿਹੜੇ ਇਸ ਤਰ੍ਹਾਂ ਦੇ ਤੱਤ ਜਿਹੜੇ ਪਾਏ ਜਾਂਦੇ ਨੇ, ਜੋ ਸਾਡੀ ਬਾਡੀ ਦੇ ਵਿੱਚ ਐਂਟੀਆਕਸੀਡੈਂਟ ਦੇ ਤੌਰ ਤੇ ਬਹੁਤ ਕੰਮ ਕਰਦੇ ਨੇ। ਜਿਹੜੇ ਲੋਕ ਹਰੇ ਪੱਤੇਦਾਰ ਸਬਜ਼ੀਆਂ ਖਾਂਦੇ ਨੇ, ਉਹਦੇ ਵਿੱਚ ਆਇਰਨ ਦੇ ਨਾਲ ਨਾਲ ਸਾਡੀ ਬਾਡੀ 'ਚ ਕੈਲਸ਼ੀਅਮ ਵੀ ਜਨਰੇਟ ਹੁੰਦਾ ਹੈ, ਕਿਉਂਕਿ ਜਦੋਂ ਜਿਹੜੇ ਹਰੇ ਪੱਤੇ ਆ, ਉਹ ਹਰੇ ਪੱਤੇ ਹਰੇ ਹੈਗੇ ਜੀ ਕਲੋਰੋਫਿਲ ਕਰਕੇ। ਜਦੋਂ ਕਲੋਰੋਫਿਲ ਸਾਡੇ ਸਰੀਰ ਦੇ ਵਿੱਚ ਅੰਦਰ ਜਾ ਕੇ, ਸਾਡੇ ਸਟਮਕ ਦੇ ਵਿੱਚ, ਸਾਡੇ ਪੇਟ ਦੇ ਵਿੱਚ ਜਾ ਕੇ HCl ਨਾਲ ਰਿਐਕਟ ਕਰਦਾ ਹੈ ਤੇ ਨੈਚੁਰਲ ਕੈਲਸ਼ੀਅਮ ਪ੍ਰੋਡਿਊਸ ਹੁੰਦਾ ਹੈ। ਹਰੇ ਹੋਣ ਕਰਕੇ ਉਹਨਾਂ 'ਚ ਆਇਰਨ ਪਹਿਲਾਂ ਹੀ ਹੈਗਾ। ਸੋ ਜਿਹੜੇ ਲੋਕ ਪੁਰਾਣੇ ਜ਼ਮਾਨੇ ਦੇ ਵਿੱਚ ਕੈਲਸ਼ੀਅਮ ਤੇ ਆਇਰਨ ਦੀ ਕਮੀ ਅੱਜ ਲੋਕਾਂ ਨੂੰ ਹੋ ਰਹੀ ਹੈ, ਉਹ ਕਿਉਂ ਨਹੀਂ ਹੁੰਦੀ ਸੀ ਪੁਰਾਣੇ ਜ਼ਮਾਨੇ 'ਚ? ਕਿਉਂਕਿ ਉਹ ਡੇਲੀ ਘਰ ਦੇ ਵਿੱਚ ਚਟਨੀ ਜ਼ਰੂਰ ਬਣਦੀ ਸੀਗੀ। ਸੋ ਹਫਤੇ ਦੇ ਵਿੱਚ 4-5 ਦਿਨ ਚਟਨੀ ਦਾ ਸੇਵਨ ਹੁੰਦਾ ਸੀ, ਜਿਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਕੈਲਸ਼ੀਅਮ ਤੇ ਆਇਰਨ ਦੀ ਜਿਹੜੀ ਘਾਟ ਹੈ, ਉਹ ਚਟਨੀ ਦੇ ਨਾਲ ਹੀ ਪੂਰੀ ਹੋ ਜਾਂਦੀ ਸੀ। ਔਰ ਇਹ ਇੱਕ ਬਹੁਤ ਹੀ ਜਿਹੜਾ ਸਵਾਦਲਾ, ਜੇ ਮੈਂ ਕਹਾਂ, ਸਾਡੇ ਜਿਹੜੇ ਜਿਹੜੀ ਸਾਡੀ ਜੀਭ ਹੈ, ਉਹਦੇ ਜਿਹੜੇ ਜੀਭ ਦੇ ਉੱਤੇ ਜਿਹੜੇ ਸਾਡੇ ਜਿਹੜੇ ਸਵਾਦ ਨੂੰ ਚੱਖਣ ਵਾਲੇ ਜਿਹੜੇ ਟੇਸਟ ਬਡ ਨੇ, ਉਹਨਾਂ ਨੂੰ ਵੀ ਇਹ ਕਿਤੇ ਨਾ ਕਿਤੇ ਜਾਗਰੂਕ ਕਰਦੇ ਨੇ, ਜਿਹਨਾਂ ਸਾਨੂੰ ਕੋਈ ਵੀ ਅਸੀਂ ਖਾਣਾ ਖਾਂਦੇ ਹਾਂ, ਉਹਦੇ ਵਿੱਚ ਸਾਨੂੰ ਸਵਾਦਲਾ ਲੱਗਦਾ ਹੈ ਤੇ ਉਹਦਾ ਜਿਹੜਾ ਟੇਸਟ ਹੈ, ਜਦੋਂ ਅਸੀਂ ਉਹ ਟੇਸਟ ਸਮਝ ਕੇ ਕਿਸੇ ਚੀਜ਼ ਨੂੰ ਖਾਂਦੇ ਹਾਂ ਤੇ ਉਹਦੇ ਨਾਲ ਸਾਡੇ ਜਿਹੜੀ ਪਾਚਨ ਤੰਤਰ ਹੈ ਜਿਹੜਾ, ਉਹ ਜ਼ਿਆਦਾ ਹੋਰ ਵਧੀਆ ਐਕਟੀਵੇਟ ਹੋ ਜਾਂਦਾ ਜੀ।
ਡਾਕਟਰ ਸਾਹਿਬ, ਉਹ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਹਰ ਦੂਜਾ ਜਾਂ ਤੀਜਾ ਬੰਦਾ ਜਿਹੜਾ ਹਾਈ ਬੀਪੀ ਦਾ ਇੱਕ ਮਰੀਜ਼ ਹੈਗਾ, ਤੇ ਹਾਈ ਬੀਪੀ ਤੇ ਪਿੱਛੇ ਦੇ ਕਾਰਨਾਂ ਨੂੰ ਅਗਰ ਦੇਖਿਆ ਜਾਵੇ ਤਾਂ ਉਹ ਬਲੋਕੇਜਸ ਆ ਜਾਂਦੇ ਨੇ ਤੇ ਹੋਰ ਵੀ ਬੜੇ ਸਾਰੇ ਕਾਰਨ ਆ ਜਾਂਦੇ ਨੇ।
ਜੀ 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 ਜੀ
ਤੇ ਜੇਕਰ ਬਾਡੀ ਦੇ ਅੰਦਰ ਸੋਡੀਅਮ ਵੱਧ ਜੇ ਤਾਂ ਹਾਈ ਬੀਪੀ ਹੋਣ ਲੱਗ ਜਾਂਦਾ, ਤੇ ਜੇਕਰ ਪੋਟਾਸ਼ੀਅਮ ਵੱਧ ਜੇ ਤਾਂ ਉਹ ਜਿਹੜਾ ਲੋ ਬੀਪੀ ਹੋ ਜਾਂਦਾ।
ਜੀ ਜੀ, ਲੋ ਬੀਪੀ ਹੋ ਜਾਂਦਾ ਜੀ।
ਤੇ ਪੋਟਾਸ਼ੀਅਮ ਜਿਹੜਾ ਹੈਗਾ ਉਹ ਹਰੀਆਂ ਪੱਤੇਦਾਰ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਕੀ ਮਤਲਬ ਇਹ ਬੀਪੀ ਤੇ ਬਲੋਕੇਜਸ ਨੂੰ ਵੀ ਬੈਨੀਫਿਟ ਦੇਗਾ?
ਜੀ ਜੀ ਹਾਂ ਕੁਲਵੰਤ ਜੀ, ਜਿਵੇਂ ਤੁਸੀਂ ਬਹੁਤ ਵਧੀਆ ਵਿਸ਼ੇ ਤੋਂ ਇਹਨੂੰ ਦੁਬਾਰਾ ਸ਼ੁਰੂ ਕੀਤਾ ਹੈ।
ਹੂੰ
ਜਿਹੜਾ ਬੀਪੀ ਦੀ ਸਮੱਸਿਆ ਅੱਜ ਕੱਲ੍ਹ ਜਿਹੜੇ ਨੌਜਵਾਨ ਬੱਚੇ ਨੇ 24-25 ਸਾਲ ਦੀ ਉਮਰ 'ਚ, ਉਹਨਾਂ ਨੂੰ ਬੀਪੀ ਦੀ ਸਮੱਸਿਆ ਨਾਲ ਜੂਝਣਾ ਪੈ ਰਿਹਾ।
ਹੂੰ
ਸੋ ਜਿਹੜੀ ਇਹ ਚਟਨੀ ਹੈ, ਇਹਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਪੋਟਾਸ਼ੀਅਮ ਜ਼ਿਆਦਾ ਹੋਣ ਕਰਕੇ ਜਿਹੜਾ ਇਹ ਹਾਈ ਬੀਪੀ ਹੈ ਉਹਨੂੰ ਤਾਂ ਕੰਟਰੋਲ ਕਰਦਾ ਹੀ ਕਰਦਾ, ਲੇਕਿਨ ਇਹਦੇ ਵਿੱਚ ਨਾਲ ਅਸੀਂ ਕਿਉਂਕਿ ਨਮਕ ਪਾਉਣੇ ਆ ਟੇਸਟ ਵਾਈਜ਼, ਸੋ ਸੇਂਧਾ ਨਮਕ ਜੇ ਤੁਸੀਂ ਪਾਓਗੇ ਤੇ ਲੋ ਬੀਪੀ ਤੇ ਹਾਈ ਬੀਪੀ ਦੋਨਾਂ ਵਿੱਚ ਕੰਮ ਕਰੇਗਾ, ਕਿਉਂਕਿ ਸੇਂਧਾ ਬੀਪੀ ਨਾਲ ਜਿਹੜਾ ਸਾਡੇ ਸਰੀਰ ਦੇ ਵਿੱਚ ਹਾਈਪਰਟੈਂਸ਼ਨ ਦੀ ਜਾਂ ਬੀਪੀ ਵਧਣ ਦੀ ਸਮੱਸਿਆ ਨਹੀਂ ਹੁੰਦੀਗੀ।
ਹੂੰ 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 ਹੂੰ
ਅਦਰਵਾਈਜ਼ ਜੇ ਅਸੀਂ ਦੂਸਰਾ ਸਾਲਟ ਵਰਤਦੇ ਜਿਹੜਾ ਆਮ ਤੌਰ ਤੇ ਪੈਸਚਰਾਈਜ਼ ਹੁੰਦਾ, ਉਹ ਜਿਹੜਾ ਨਮਕ ਹੈ ਜਦੋਂ ਅਸੀਂ ਵਰਤਦੇ ਹਾਂ ਉਹਦੇ ਨਾਲ ਸਾਡਾ ਬੀਪੀ ਵੱਧਦਾ। ਸੇਂਧਾ ਨਮਕ ਨਾਲ ਸਾਡਾ ਬੀਪੀ ਨਹੀਂ ਵੱਧਦਾ, ਬਟ ਜੇ ਮੈਂ ਗੱਲ ਕਰਾਂ ਲੋ ਬੀਪੀ ਦੇ ਵਿੱਚ, ਸੇਂਧਾ ਨਮਕ ਬਹੁਤ ਅੱਛਾ ਕੰਮ ਕਰਦਾ ਹੈ। ਇਸੇ ਤਰ੍ਹਾਂ ਜਿਹੜਾ ਪੋਟਾਸ਼ੀਅਮ ਹੈ, ਉਹ ਸਾਡੇ ਹਾਈ ਬੀਪੀ ਦੇ ਵਿੱਚ ਵੀ ਇਹ ਕੰਮ ਕਰਦਾ ਹੈ। ਔਰ ਸਭ ਤੋਂ ਵੱਡੀ ਚੀਜ਼, ਇਹ ਸਾਡੀ ਕਿਡਨੀਆਂ ਨੂੰ ਵੀ ਸਾਫ਼ ਕਰਨ ਦੇ ਵਿੱਚ ਸਹਾਇਕ ਹੁੰਦਾ, ਜਿਹਦੇ ਕਰਕੇ ਸਾਡੀ ਕਿਡਨੀ ਬਾਡੀ ਦੇ ਵਿੱਚੋਂ ਜਿਹੜਾ ਬਲੱਡ ਹੈ ਉਹਨੂੰ ਸਾਫ਼ ਕਰਦੀ ਹੈ, ਟੌਕਸਿਨ ਨੂੰ ਬਾਹਰ ਕੱਢਦੀ ਹੈ, ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਖੂਨ ਦੇ ਵਿੱਚ ਗਰਮੀ, ਉਹਦੇ ਵਿੱਚ ਜਿਹੜੇ ਟੌਕਸਿਨ ਨੇ ਉਹਨਾਂ ਨੂੰ ਛਾਣ ਕੇ ਪਿਸ਼ਾਬ ਰਾਹੀਂ ਬਾਹਰ ਕੱਢਦੀ ਹੈ ਜੀ।
ਬਿਲਕੁਲ ਜੀ, ਜੇ ਆਪਾਂ ਬੀਪੀ ਦੀ ਗੱਲ ਕਰੀਏ ਤੇ ਸ਼ੂਗਰ ਦੀ ਗੱਲ ਨਾ ਕਰੀਏ ਤੇ ਫਿਰ ਇਹ ਗੱਲ ਅਧੂਰੀ ਰਹਿ ਜਾਂਦੀ ਹੈ, ਕਿਉਂਕਿ ਇੱਕ ਦੂਜੇ ਦੇ ਨਾਲ ਇਹ ਜੁੜਿਆ ਹੋਇਆ ਰੋਗ ਨੇ। ਬੀਪੀ ਹੋ ਗਿਆ ਤਾਂ ਸ਼ੂਗਰ ਹੋ ਜਾਂਦਾ, ਜੇ ਸ਼ੂਗਰ ਹੋ ਗਈ ਤਾਂ ਬੀਪੀ ਹੋ ਜਾਂਦਾ।
ਜੀ ਜੀ ਬਿਲਕੁਲ।
ਤੇ ਕੀ ਸ਼ੂਗਰ ਨੂੰ ਵੀ ਬੈਨੀਫਿਟ ਦਿੰਦੀ ਹੈ ਫਿਰ ਇਹ?
ਜੀ ਕੁਲਵੰਤ ਜੀ, ਜਦੋਂ ਵੀ ਅਸੀਂ ਗੱਲ ਕਰਾਂਗੇ ਸ਼ੂਗਰ ਜਾਂ ਬੀਪੀ ਦੀ, ਉਹਦੀ ਜਿਹੜੀ ਜੜ ਹੈ ਪੈਦਾ ਕਿੱਥੋਂ ਹੁੰਦੇ ਆ? ਸਾਡੇ ਡਾਈਜੈਸ਼ਨ ਤੋਂ ਪੈਦਾ ਹੁੰਦੇ ਆ। ਜਦੋਂ ਸਰੀਰ 'ਚ ਪਿੱਤ ਵੱਧਦੀ ਹੈ ਤੇ ਉਹਦੇ ਨਾਲ ਸਾਡੇ ਸਰੀਰ 'ਚ ਐਸਿਡਿਟੀ ਵੱਧਦੀ ਹੈ, ਸਾਡੀ ਬਾਡੀ ਐਸਿਡਿਕ ਹੋ ਜਾਂਦੀ ਹੈ। ਜਦੋਂ ਐਸਿਡਿਕ ਹੁੰਦੀ ਹੈ ਤੇ ਬਾਡੀ ਦਾ ਟੈਂਪਰੇਚਰ ਰਾਈਜ਼ ਹੋਣਾ ਸ਼ੁਰੂ ਹੁੰਦਾ ਹੈ, ਜਿਹਦੇ ਨਾਲ ਸਾਡਾ ਬੀਪੀ ਵੱਧਦਾ ਹੈ। ਇਸੇ ਤਰ੍ਹਾਂ ਸਾਡੇ ਜਿਹੜੇ ਜਦੋਂ ਖੂਨ ਦੇ ਵਿੱਚ ਗਰਮੀ ਵੱਧਦੀ ਹੈ, ਰਕਤ ਪਿੱਤ ਜਿਹਨੂੰ ਕਹਿੰਦੇ, ਜਦੋਂ ਉਹ ਪੈਦਾ ਹੁੰਦਾ ਹੈ, ਉਹਦੇ ਵਿੱਚ ਜਦੋਂ ਸਾਡੇ ਸਰੀਰ ਦੇ ਵਿੱਚ ਪਿੱਤ ਪੈਦਾ ਸ਼ੁਰੂ ਹੁੰਦੀ ਹੈ, ਉਹ ਸਾਡੇ ਜਿਹੜੇ ਲੀਵਰ ਹੈ, ਸਾਡੀ ਕਿਡਨੀ ਹੈ, ਸਾਡੇ ਪੈਨਕ੍ਰੀਆਸ ਹੈ, ਉਹਨਾਂ ਨੂੰ ਡੈਮੇਜ ਕਰਨਾ ਸ਼ੁਰੂ ਕਰਦੀ ਹੈ। ਸੋ ਜਦੋਂ ਤੁਸੀਂ ਇਹ ਪੰਜ ਚੀਜ਼ਾਂ ਦੀ ਬਣੀ ਚਟਨੀ ਖਾਓਗੇ, ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਪਹਿਲਾਂ ਤਾਂ ਕੱਥੇ ਜੰਮੇ ਹੋਏ ਨੇ ਖੂਨ ਦੇ, ਜਿਹੜੇ ਕਲੌਟਸ ਨੇ, ਉਹ ਜਿਹੜਾ ਲਸਣ ਤੇ ਅਦਰਕ ਦਾ ਜਿਹੜਾ ਮਿਸ਼ਰਣ ਹੈ ਉਹਨਾਂ ਨੂੰ ਖੋਰਨ ਦੇ ਵਿੱਚ ਕੰਮ ਕਰਦਾ ਹੈ। ਇੱਕ ਡਿਟਰਜੈਂਟ ਦੇ ਰੂਪ 'ਚ ਉਹ ਸਾਡੇ ਸਰੀਰ ਦੇ ਵਿੱਚੋਂ ਖੂਨ 'ਚੋਂ ਜਿਹੜੀ ਚਰਬੀ ਉਹਨੂੰ ਬਾਹਰ ਕੱਢਦਾ। ਇਸੇ ਤਰ੍ਹਾਂ ਜੇ ਗੱਲ ਕਰਾਂ ਕਿ ਪੁਦੀਨਾ, ਧਨੀਆ ਔਰ ਹਰੇ ਪਿਆਜ਼, ਜਦੋਂ ਇਹਨਾਂ ਦਾ ਸੇਵਨ ਕੀਤਾ ਜਾਂਦਾ, ਇਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਬਾਡੀ 'ਚ ਡੀਹਾਈਡਰੇਸ਼ਨ ਦੀ ਜਿਹੜੀ ਮਾਤਰਾ ਹੈ, ਖੂਨ ਦੇ ਵਿੱਚ ਪਾਣੀ ਦੀ ਜਿਹੜੀ ਕਮੀ ਹੈ, ਉਹਨੂੰ ਇਹ ਦੂਰ ਕਰਦੇ ਆ, ਤਾਂ ਕਿ ਸਾਡੇ ਸਰੀਰ ਦੇ ਵਿੱਚ ਸਾਨੂੰ ਇੱਕ ਕੁਦਰਤੀ ਪਿਆਸ ਲੱਗਦੀ ਜਿਹਦੇ ਨਾਲ ਅਸੀਂ ਪਾਣੀ ਪੀਂਦੇ ਹਾਂ, ਔਰ ਉਹ ਪਾਣੀ ਸਾਡੇ ਸਰੀਰ ਦੇ ਵਿੱਚ ਖੂਨ ਨੂੰ ਸਾਫ਼ ਕਰਨ ਦੇ ਕੰਮ ਆਉਂਦਾ ਜੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਹਰੇ ਪੱਤਿਆਂ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਜਿਹੜੀ ਹੈ ਉਹ ਕਾਫੀ ਹੁੰਦੀ ਹੈ, ਤੇ ਕਲੋਰੋਫਿਲ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਬਾਡੀ ਦੇ ਅੰਦਰ ਖੂਨ ਬਣਾਉਣ ਦੇ ਵਿੱਚ ਬੜਾ ਵੱਡਾ ਰੋਲ ਉਹਦਾ ਰਹਿੰਦਾ ਹੈਗਾ, ਤੇ ਜਿਹਨਾਂ 'ਚ ਖੂਨ ਦੀ ਕਮੀ ਹੁੰਦੀ ਹੈ ਫਿਰ ਤਾਂ ਚਟਨੀ ਉਹਨਾਂ ਵਾਸਤੇ ਬੜੀ ਬੈਨੀਫਿਟ।
ਜੀ ਬਿਲਕੁਲ, ਮੈਂ ਜਿਵੇਂ ਵੀਡੀਓ ਦੇ ਸ਼ੁਰੂਆਤ 'ਚ ਵੀ ਜ਼ਿਕਰ ਕੀਤਾ ਸੀ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕਾਂ ਨੂੰ ਖੂਨ ਦੀ ਕਮੀ ਜਾਂ ਹੱਡੀਆਂ ਦੇ ਜੋੜਾਂ ਦੇ ਕੜਕੜ ਦੀ ਆਵਾਜ਼ ਆਉਣੀ ਜਾਂ ਦਰਦਾਂ ਰਹਿਣੀਆਂ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਹੀਂ ਹੁੰਦੀਆਂ ਸੀ। ਕੈਲਸ਼ੀਅਮ ਆਇਰਨ ਦੀ ਘਾਟ ਬਿਲਕੁਲ ਨਹੀਂ ਦੇਖਣ ਨੂੰ ਮਿਲਦੀ ਸੀ, ਕਿਉਂਕਿ ਘਰਾਂ ਵਿੱਚ ਚਟਨੀ ਦਾ ਜਿਹੜਾ ਸੇਵਨ ਹੈ ਆਮ ਰੂਪ 'ਚ ਕੀਤਾ ਜਾਂਦਾ ਸੀਗਾ। ਜੇ ਤੁਸੀਂ ਗੱਲ ਕੀਤੀ ਹੈ ਜੀ ਆਰਬੀਸੀ ਦੀ, ਜਦੋਂ ਸਾਡੇ ਸਰੀਰ ਦੇ ਵਿੱਚ ਖੂਨ ਵੱਧਦਾ ਹੈ, ਖੂਨ ਨੂੰ ਬਣਾਉਣ ਵਾਸਤੇ ਸਾਨੂੰ ਆਰਬੀਸੀ ਦੀ ਲੋੜ ਪੈਂਦੀ ਹੈ। ਔਰ ਜਿਹੜੇ ਕਲੋਰੋਫਿਲ ਨੇ, ਜਦੋਂ ਕਲੋਰੋਫਿਲ ਸਾਡੇ ਸਰੀਰ ਦੇ ਵਿੱਚ ਜਾ ਕੇ ਇਹ ਬਾਡੀ ਦੇ ਵਿੱਚ ਸਟਮਕ ਇਹਨੂੰ ਪ੍ਰੋਸੈਸ ਕਰਨਾ ਸ਼ੁਰੂ ਕਰਦਾ, ਕਿਉਂਕਿ ਇਹ ਨੈਚੁਰਲ ਇਨਗਰੀਡੀਐਂਟ ਨੇ, ਸਾਡੀ ਬਾਡੀ ਨੂੰ ਉਸ ਚੀਜ਼ਾਂ ਦੀ ਆਦਤ ਹੈ ਜਿਹੜੀ ਕੁਦਰਤ ਦੇ ਰੂਪ 'ਚ ਪੈਦਾ ਹੋਈਆਂ ਨੇ। ਆਰਟੀਫੀਸ਼ੀਅਲੀ ਜਿਹੜੀ ਚੀਜ਼ਾਂ ਅਸੀਂ ਦਵਾਈਆਂ ਦੇ ਰੂਪ 'ਚ ਬਣਾ ਕੇ ਖਾਂਦੇ ਹਾਂ, ਲੈਬ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ, ਉਹ ਸਾਡੇ ਸਰੀਰ ਨੂੰ ਉਹਦਾ ਆਦੀ ਨਹੀਂ ਹੈਗਾ, ਸਾਡੇ ਸਰੀਰ ਦੀ ਮੈਮਰੀ ਦੇ ਵਿੱਚ ਉਹ ਚੀਜ਼ਾਂ ਨਹੀਂ ਐਡ ਹੈਗੀਆਂ, ਜਿਹਦੇ ਕਰਕੇ ਉਹਨੂੰ ਪਚਾ ਨਹੀਂ ਪਾਉਂਦਾ ਹੈਗਾ। ਸੋ ਇਹਦੇ ਕਰਕੇ ਜਦੋਂ ਅਸੀਂ ਬਾਹਰ ਦਾ ਕੈਲਸ਼ੀਅਮ ਜਾਂ ਆਇਰਨ ਲੈਂਦੇ ਹਾਂ, ਉਹ ਸਾਡੀ ਬਾਡੀ ਉਹਨੂੰ ਐਕਸੈਪਟ ਨਹੀਂ ਕਰਦੀ ਤੇ ਡਰੇਨ ਕਰਦੀ ਰਹਿੰਦੀ ਲਗਾਤਾਰ, ਇਸ ਲਈ ਸਾਨੂੰ ਉਹ ਲਗਾਤਾਰ ਲੈਣੇ ਪੈਂਦੇ ਆ। ਪਰ ਜੇ ਅਸੀਂ ਕੁਦਰਤੀ ਰੂਪ ਦੇ ਵਿੱਚ, ਜੇ ਮੈਂ ਗੱਲ ਕਰਾਂ ਹਰੇ ਪੱਤੇਦਾਰ ਸਬਜ਼ੀਆਂ ਜਿਵੇਂ ਗਾਜਰ ਹੈ, ਚੁਕੰਦਰ ਹੈ, ਇਹੋ ਚੀਜ਼ਾਂ ਦਾ ਅਸੀਂ ਸੇਵਨ ਕਰਦੇ ਹਾਂ, ਸੋ ਉਸ ਤੋਂ ਮਿਲਣ ਵਾਲਾ ਜਿਹੜਾ ਆਇਰਨ ਹੈ ਉਹ ਸਾਡੀ ਬਾਡੀ 'ਚ ਟਿਕ ਜਾਂਦਾ।
ਬੋਡੀ ਉਹਨੂੰ ਡਰੇਨ ਨਹੀਂ ਕਰਦੀਗੀ, ਕਿਉਂਕਿ ਉਹ ਕੁਦਰਤੀ ਉਹਦੇ 'ਚ ਉਹਦੀ ਸਾਡੇ ਸੈੱਲ ਦੇ ਵਿੱਚ ਉਹਦੀ ਮੈਮਰੀ ਦੇ ਵਿੱਚ ਇਹ ਫੀਡ ਹੈ ਕਿ ਧਨੀਏ ਨੂੰ ਅਸੀਂ ਉਹਦੇ ਤੋਂ ਕਿਵੇਂ ਪ੍ਰੋਸੈਸ ਕਰਕੇ ਆਪਦੀ ਬਾਡੀ ਦੇ ਵਿੱਚ ਆਇਰਨ ਕਿਵੇਂ ਜਨਰੇਟ ਕਰਕੇ ਕਿੱਥੇ ਰੱਖਣਾ ਹੈ। ਔਰ ਇਸੇ ਤਰ੍ਹਾਂ ਧਨੀਆ, ਪੁਦੀਨਾ ਜਾਂ ਪਿਆਜ਼ ਦੇ ਜਿਹੜੇ ਪੱਤੇ ਨੇ, ਉਹ ਹਰੇ ਪਿਆਜ਼ ਦੇ ਜਿਹੜੇ ਪੱਤਿਆਂ ਦੇ ਵਿੱਚ ਜਿਹੜੇ ਜੇ ਮੈਂ ਗੱਲ ਕਰਾਂ ਕਿ ਇਸ ਤਰ੍ਹਾਂ ਸੈੱਲ ਪਾਏ ਜਾਂਦੇ ਨੇ ਜੇ ਸਾਡੇ ਸਰੀਰ ਦੇ ਵਿੱਚ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਟੌਕਸਿਨ ਜਿਹੜੇ ਆ ਬਾਡੀ 'ਚ ਟਰੈਵਲ ਕਰਦੇ ਨੇ। ਲਸਣ ਤੇ ਅਦਰਕ ਦੋ ਇਹੋ ਜਿਹੇ, ਜੇ ਮੈਂ ਕਹਾਂ ਸਬਜ਼ੀਆਂ ਕਹਾਂ ਜਾਂ ਜੜੀ ਬੂਟੀਆਂ ਕਹਾਂ, ਇਹੋ ਜਿਹੀਆਂ ਨੇ ਜਿਹੜਾ ਇਨਸਾਨ ਇਹਦਾ ਬਚਪਨ ਤੋਂ ਲੈ ਕੇ ਐਂਡ ਤੱਕ ਸੇਵਨ ਕਰਦਾ ਉਸ ਨੂੰ ਕਦੀ ਵੀ ਕੈਂਸਰ ਨਹੀਂ ਹੁੰਦਾ ਗਾ। ਜਾਂ ਜਿਹੜੇ ਲੋਕ ਕੈਂਸਰ ਤੋਂ ਪੀੜਤ ਨੇ, ਉਹ ਲੋਕ ਜੇ ਲਸਣ ਤੇ ਅਦਰਕ ਦੀ ਜਿਹੜੀ ਚਟਨੀ ਹੈ ਉਹਨੂੰ ਲੈਣਾ ਸ਼ੁਰੂ ਕਰਨਗੇ ਤੇ ਉਹਦੇ ਨਾਲ ਜਿਹੜੇ ਉਹਨਾਂ ਸਰੀਰ ਦੇ ਵਿੱਚ ਜਿਹੜੇ ਟੈਕਸਨ, ਜਿਹੜੇ ਕੈਂਸਰ ਕਰਕੇ ਜਿਹੜੇ ਕੈਂਸਰ ਵਿਰੋਧੀ ਤੱਤ ਨੇ ਉਹ ਪੈਦਾ ਹੋਣਗੇ ਤੇ ਕੈਂਸਰ ਨੂੰ ਉਹ ਦੂਰ ਕਰਨਗੇ। ਜੀ
ਡਾਕਟਰ ਸਾਹਿਬ, ਜਿਹੜੀ ਆਪਾਂ ਨੇ ਗੱਲ ਕੀਤੀ ਹੈਗੀ ਹੈ ਪਾਚਨ ਤੰਤਰ ਦੀ, ਤੇ ਪਾਚਨ ਤੰਤਰ ਦੀ ਗੱਲ ਕਰੀਏ ਤੇ ਫਿਰ ਲੀਵਰ ਦੀ ਗੱਲ ਨਾ ਕਰੀਏ ਤੇ ਬੜੀ ਅਧੂਰੀ ਗੱਲ ਰਹਿ ਜਾਏਗੀ, ਕਿਉਂਕਿ ਪਾਚਨ ਤੰਤਰ ਤੇ ਲੀਵਰ ਜਿਹੜੇ ਨੇ ਆਪਸ ਵਿੱਚ ਬਹੁਤ ਵੱਡਾ ਨੇੜੇ ਦਾ ਰਿਸ਼ਤਾ ਰੱਖਦੇ ਹੈਗੇ ਨੇ। ਤੇ ਲੀਵਰ ਤੋਂ ਹੀ 80 ਤੋਂ 85% ਰੋਗ ਠੀਕ ਹੁੰਦੇ ਨੇ ਤੇ ਲੀਵਰ ਤੋਂ ਹੀ 80 ਤੋਂ 85% ਬੋਡੀ ਦੇ ਅੰਦਰ ਰੋਗ ਲੱਗਦੇ ਨੇ। ਤੇ ਕੀ ਲੀਵਰ ਨੂੰ ਵੀ ਇਸ ਚਟਣੀ ਦੇ ਨਾਲ ਕੁਝ ਫਾਇਦਾ ਮਿਲੇਗਾ?
ਜੀ ਕੁਲਵੰਤ ਜੀ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਲੀਵਰ ਸਿਰਫ ਸਾਡਾ ਖਾਣਾ ਪਚਾਉਣ ਦੇ ਕੰਮ ਨਹੀਂ ਆਉਂਦਾਗਾ, ਇਹ ਸਾਡੇ ਸਰੀਰ ਦੇ ਵਿੱਚ ਕਿਤੇ ਵੀ ਕੋਈ ਰੋਗ ਹੈ ਉਸ ਚੀਜ਼ ਨੂੰ ਰਿਪੇਅਰ ਕਰਨ ਦੇ ਬਾਡੀ ਦੀ, ਜੇ ਮੈਂ ਕਹਾਂ ਇੱਕ ਡਾਕਟਰ ਹੈਗਾ ਸਾਡੇ ਸਰੀਰ ਦੇ ਵਿੱਚ ਤੇ ਉਹ ਇੱਕ ਲੀਵਰ ਹੈ। ਲੀਵਰ ਦਾ ਜਿਹੜਾ ਕੰਮ ਹੈ ਸਰੀਰ ਦੇ ਵਿੱਚ ਇੱਕ ਡਾਕਟਰ ਦਾ ਕੰਮ ਵੀ ਹੈ। ਪਰ ਅਸੀਂ ਕੀ ਕਰਦੇ ਹਾਂ, ਸਾਰਾ ਦਿਨ ਖਾਈ ਜਾਂਦੇ ਹਾਂ, ਜਿਹਦੇ ਕਰਕੇ ਲੀਵਰ ਨੂੰ ਸਾਹ ਨਹੀਂ ਲੈਣ ਦਿੰਦੇ ਤੇ ਉਹਦੇ ਕਰਕੇ ਉਹ ਆਪਦੀ ਬਾਡੀ ਨੂੰ ਰਿਪੇਅਰ ਨਹੀਂ ਕਰ ਪਾਉਂਦਾ ਗਾ। ਸੋ ਜਿਹੜੇ ਬਾਡੀ ਸੈੱਲ ਟੁੱਟੇ ਹੁੰਦੇ ਆ ਉਹਨੂੰ ਵੀ ਲੀਵਰ ਨੇ ਜਨਰੇਟ ਕਰਨਾ ਹੁੰਦਾ ਹੈ, ਜੋ ਖਾਧਾ ਸੀ ਉਹਨੂੰ ਵੀ ਹਜਮ ਕਰਨਾ ਹੁੰਦਾ। ਪਰ ਜਦੋਂ ਅਸੀਂ ਗੰਦੀਆਂ ਚੀਜ਼ਾਂ ਖਾ ਖਾ ਕੇ, ਬਾਹਰ ਦਾ ਭੋਜਨ ਖਾ ਖਾ ਕੇ, ਮੈਦੇ ਵਾਲੀਆਂ ਚੀਜ਼ਾਂ ਖਾ ਕੇ ਲੀਵਰ ਨੂੰ ਅਸੀਂ ਡੈਮੇਜ ਕਰ ਲੈਂਦੇ ਜਾਂ ਅਲਕੋਹਲ ਦੇ ਨਾਲ ਕਰ ਲੈਂਦੇ। ਸੋ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਧਨੀਏ ਤੇ ਪੁਦੀਨੇ ਜਿਹੜੀ ਚਟਨੀ ਹੈ, ਇਹ ਦੋ ਚੀਜ਼ਾਂ ਦਾ ਜਿਹੜਾ ਮੇਲ ਹੈ ਉਹ ਸਾਡੇ ਸਰੀਰ ਦੇ ਵਿੱਚ ਲੀਵਰ ਨੂੰ ਇੰਨਾ ਕੁ ਨਰੋਆ ਕਰ ਦਿੰਦਾ ਹੈ। ਕਲੋਰੋਫਿਲ ਵੀ ਲੀਵਰ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹਾਇਕ ਹੈ। ਇਹਦੇ ਨਾਲ ਸਾਡੇ ਸਰੀਰ ਦੇ ਵਿੱਚ ਗਰਮੀ ਜਿਹੜੀ ਹੈ ਉਹਨੂੰ ਇਹ ਘਟਾਉਂਦਾ, ਪਿੱਤ ਨੂੰ ਘਟਾਉਂਦਾ। ਜਿਹੜੇ ਲੋਕ ਡੇਲੀ ਸੁਬਾਹ ਖਾਲੀ ਪੇਟ ਜਿਹੜਾ ਕੈਪਸੂਲ ਖਾਂਦੇ ਨੇ, ਐਂਟਾਸਿਡ ਵਗੈਰਾ ਖਾਂਦੇ ਨੇ, ਉਹ ਜੇ ਧਨੀਏ ਪੁਦੀਨੇ ਦੀ ਚਟਨੀ ਤੇ ਨਾਲ ਇਹਦੇ ਅਦਰਕ ਤੇ ਪਿਆਜ਼ ਤੇ ਲਸਣ ਦੀ ਚਟਨੀ ਖਾਣਾ ਸ਼ੁਰੂ ਕਰਨਗੇ, 2 ਤੋਂ 3 ਹਫ਼ਤੇ ਦੇ ਵਿੱਚ ਜਿਹੜਾ ਉਹਨਾਂ ਦਾ ਖਾਲੀ ਪੇਟ ਵਾਲਾ ਕੈਪਸੂਲ ਹੈ ਛੁੱਟ ਜਾਏਗਾ।
ਕਿਆ ਬਾਤ ਡਾਕਟਰ ਸਾਹਿਬ, ਆਪਾਂ ਜੋ ਕੁਝ ਵੀ ਖਾਂਦੇ ਹਾਂ, ayurved ਇਹ ਕਹਿੰਦਾ ਕਿ ਉਹਦੀਆਂ 7 ਧਾਤੂਆਂ ਬਣਦੀਆਂ ਨੇ, ਰਸ, ਰਕਤ, ਮਾਸ, ਮੇਸ, ਅੱਧੀ ਅਸਥੀ, ਮੱਜਾ, ਸ਼ੁਕਰ।
ਜੀ। ਜੀ।
ਤੇ ਉਹ 7 ਧਾਤੂਆਂ ਨੂੰ ਬਣਾਉਣ ਲਈ ਦੋ ਚੀਜ਼ਾਂ ਜ਼ਰੂਰੀ ਨੇ, ਇੱਕ ਤਾਂ ਪਾਚਨ ਤੰਤਰ ਬਹੁਤ ਜ਼ਰੂਰੀ ਹੈਗਾ ਤੇ ਇੱਕ ਲੀਵਰ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈਗਾ।
ਜੀ ਜੀ ਜੀ।
ਤੇ ਜੇਕਰ ਠੀਕ ਤਰ੍ਹਾਂ ਇੱਥੋਂ ਪਚ ਕੇ ਰਸ ਜਿਹੜਾ ਉੱਥੋਂ ਅਮਾਈਨੋ ਐਸਿਡਸ, ਪ੍ਰੋਟੀਨ, ਫੈਟ ਇਹ ਸਾਰਾ ਟੁੱਟ ਕੇ ਜਦੋਂ ਲੀਵਰ ਕੋਲ ਜਾਏਗਾ ਉਹਨੇ ਰਸ ਬਣਾਉਣੇ ਨੇ।
ਜੀ।
ਤੇ ਜਦੋਂ ਇੱਥੋਂ ਸਾਰਾ ਪਾਚਨ ਤੰਤਰ ਵੀ ਠੀਕ ਹੋ ਗਿਆ, ਲੀਵਰ ਵੀ ਠੀਕ ਹੋ ਗਿਆ, ਤਾਂ ਫਿਰ 7 ਧਾਤੂਆਂ ਜਿਹੜੀਆਂ ਉਹ ਰਸ ਬਣ ਕੇ ਉਸ ਤੋਂ ਅੱਗੇ ਸਾਰੀਆਂ ਬਣਨੀਆਂ ਜ਼ਰੂਰੀ ਠੀਕ ਨੇ। ਇਹਦਾ ਮਤਲਬ ਪੂਰੀ ਬਾਡੀ ਤੇ ਹੀ ਅਸਰ ਕਰ ਗਈ।
ਜੀ ਬਿਲਕੁਲ ਬਿਲਕੁਲ। ਜਦੋਂ ਸਾਡੇ ਸਰੀਰ ਦੇ ਵਿੱਚ ਅਸੀਂ ਲੀਵਰ ਨੂੰ ਸਾਫ਼ ਕਰ ਲਿਆ, ਲੀਵਰ ਦੇ ਨਾਲ ਨਾਲ ਸਾਡੀ ਕਿਡਨੀ ਨੂੰ ਸਾਫ਼ ਕਰ ਲਿਆ। ਜਿਹੜੀ ਖੂਨ ਦੇ ਵਿੱਚ ਗੰਦਗੀ ਹੈ, ਜਿਹੜਾ ਟੌਕਸਿਨ ਹੈ, ਉਹਨੂੰ ਕਿਡਨੀ ਨੇ ਸਾਫ਼ ਕਰਨਾ। ਕਿਡਨੀ ਦਾ ਕੰਮ ਹੈ ਗੰਦਗੀ ਨੂੰ ਸਰੀਰ ਚੋਂ ਬਾਹਰ ਕੱਢਣਾ, ਜੋ ਸਾਡੇ ਬਲੱਡ ਦੇ ਵਿੱਚ ਹੈਗੀ ਹੈ, ਕਿਉਂਕਿ ਬਲੱਡ ਇੱਕ ਟਰਾਂਸਪੋਰਟਰ ਦਾ ਕੰਮ ਕਰਦਾ। ਸਾਡੀ ਬਾਡੀ ਦੇ ਵਿੱਚ ਜਿੰਨਾ ਵੀ ਨਿਊਟ੍ਰੀਸ਼ਨ ਹੈ, ਉਹ ਬਲੱਡ ਦੇ ਥਰੂ ਟਰੈਵਲ ਕਰਦਾ ਹੈ। ਹਰ ਇੱਕ ਉਹ ਸਾਰਾ ਬਲੱਡ ਦੇ ਕਰਕੇ ਹੋ ਰਿਹਾ।
ਜੋ ਕੁਝ ਵੀ ਬਾਡੀ ਦੇ ਅੰਦਰ ਹੋ ਰਿਹਾ, ਸਾਰਾ ਬਲੱਡ ਦੇ ਥਰੂ ਹੋ ਰਿਹਾ। ਬਿਲਕੁਲ, ਕੈਰੀਅਰ ਹੈ।
ਸੋ ਬਲੱਡ ਜੇ ਕੈਰੀਅਰ ਦਾ ਕੰਮ ਕਰਦਾ, ਇੱਕ ਟਰਾਂਸਪੋਰਟਰ ਦਾ ਕੰਮ ਕਰਦਾ। ਜਿਹੜਾ ਸਾਡੀ ਕਿਡਨੀ ਹੈ, ਜਦੋਂ ਕਿਡਨੀ ਦੇ ਉੱਤੇ ਓਵਰਲੋਡ ਪਾ ਜਾਂਦੇ ਅਸੀਂ, ਖੂਨ ਦੇ ਵਿੱਚ ਗੰਦਗੀ ਇੰਨੀ ਹੋ ਜਾਂਦੀ ਹੈ ਕਿ ਕਿਡਨੀ ਉਹਨੂੰ ਫਿਲਟਰ ਕਰਨਾ ਬੰਦ ਕਰ ਦਿੰਦੀ ਹੈ, ਘੱਟ ਕਰਦੀ ਹੈ। ਸੋ ਉਹਦੇ ਨਾਲ ਸਾਡੇ ਆਰਗਨ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਆ। ਇਹਦੇ ਉਲਟ ਜਦੋਂ ਅਸੀਂ ਲੀਵਰ ਨੂੰ ਸਾਫ਼ ਕਰਦੇ ਹਾਂ, ਕਿਡਨੀ ਨੂੰ ਸਾਫ਼ ਕਰਦੇ ਹਾਂ, ਸਾਡੇ ਸਰੀਰ ਦੀ ਜਿਹੜੀ ਗੰਦਗੀ ਹੈ ਖੂਨ ਦੇ ਵਿੱਚ, ਉਹ ਕਿਡਨੀ ਬਾਹਰ ਕੱਢਣਾ ਸ਼ੁਰੂ ਕਰ ਦਿੰਦੀ ਹੈ ਤੇ ਦੂਸਰੇ ਪਾਸੇ ਜਿਹੜਾ ਲੀਵਰ ਹੈ, ਨਵਾਂ ਖੂਨ ਬਣਾਉਣਾ ਸ਼ੁਰੂ ਕਰ ਦਿੰਦਾ। ਇੱਕ ਪਾਸੇ ਜਦੋਂ ਨਵਾਂ ਬਲੱਡ ਆ ਰਿਹਾ, ਬਾਡੀ 'ਚ ਬਣ ਰਿਹਾ, ਤਾਜ਼ਾ ਰਸ ਬਣ ਰਿਹਾ ਔਰ ਰਸ ਤੋਂ ਰਕਤ ਬਣ ਰਿਹਾ, ਮਾਸ ਮੱਜਾ ਅਸਥੀ ਵਸਤੀ ਸ਼ੁਕਰ ਸੱਤਾ ਦਾ ਨਿਰਮਾਣ ਹੋ ਰਿਹਾ। ਦੂਜੇ ਪਾਸੇ ਜਿਹੜਾ ਗੰਦਾ ਖੂਨ ਹੈ, ਕਿਡਨੀ ਉਹਨੂੰ ਸਾਫ਼ ਕਰ ਰਹੀ ਹੈ, ਟੌਕਸਿਨ ਬਾਹਰ ਨਿਕਲ ਰਿਹਾ ਤੇ ਲਗਭਗ 3 ਮਹੀਨਿਆਂ ਦੇ ਵਿੱਚ ਮੈਂ ਕਹੂੰਗਾ ਕਿ ਸਾਡੇ ਸਰੀਰ ਦੇ ਸਾਰੇ ਆਰਗਨ ਹੀ ਠੀਕ ਹੋ ਜਾਂਦੇ ਆ, ਜੇ ਇਸ ਪੱਧਤੀ ਰਾਹੀਂ, ਚਾਹੇ ਉਹ ਕਿਸੇ ਦਵਾਈ ਨਾਲ ਤੁਸੀਂ ਇਹਨੂੰ ਸਾਫ਼ ਕਰੋ, ਚਾਹੇ ਆਪਦੇ ਖਾਣ ਪੀਣ ਨਾਲ ਸਾਫ਼ ਕਰੋ, ਜਿਵੇਂ ਚਾਹੇ ਚਟਨੀ ਬਣਾ ਕੇ ਸਾਫ਼ ਕਰੋ।
ਤੇ ਚਾਹੇ ਚਟਣੀ ਬਣਾ ਕੇ ਖਾ ਕੇ।
ਬੜੇ ਲੋਕਾਂ ਦੇ ਫੋਨ ਆਉਂਦੇ ਜਾਂ ਪੇਸ਼ੈਂਟ ਆ ਕੇ ਵੀ ਪੁੱਛਦੇ ਆ ਕਿ ਡਾਕਟਰ ਸਾਹਿਬ, ਤੁਸੀਂ ਕਿਹਾ ਸੀ ਕਿ ਇਸ ਚਟਨੀ ਨਾਲ 50 ਬਿਮਾਰੀਆਂ ਦੂਰ ਹੁੰਦੀਆਂ, ਤਾਂ ਸਾਡੀਆਂ ਤਾਂ ਘੱਟ ਹੋਈਆਂ ਜਾਂ ਛੇਤੀ ਨਹੀਂ ਠੀਕ ਹੋਈਆਂ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ 20 ਸਾਲ 30 ਸਾਲ ਤੁਸੀਂ ਗੰਦਗੀ ਸਰੀਰ 'ਚ ਪਾਈ ਹੈ, ਉਹ 20 ਦਿਨ ਖਾਣ ਨਾਲ ਨਹੀਂ ਠੀਕ ਹੋਏਗੀ। ਜੇ ਜੋ ਤੁਸੀਂ ਸਰੀਰ ਨੂੰ ਖਰਾਬ ਕਰਨ ਦੇ ਵਿੱਚ 20 ਸਾਲ ਲਾਏ ਆ, ਤੇ ਘੱਟੋ ਘੱਟ 20 ਮਹੀਨੇ ਲੱਗਣਗੇ ਉਹਨੂੰ ਦੁਬਾਰਾ ਵਾਪਸ ਆਉਣ ਤੇ। 10ਵਾਂ ਹਿੱਸਾ ਉਹਨੂੰ ਟਾਈਮ ਦਿਓ। ਜੋ ਤੁਸੀਂ ਚੰਗਾ ਖਾ ਰਹੇ ਹੋ, ਉਹਦਾ ਵੀ ਤੁਹਾਡੇ ਸਰੀਰ ਤੇ ਇਫੈਕਟ ਆਏਗਾ, ਚਾਹੇ ਲੇਟ ਆਏ। ਇਸੇ ਤਰ੍ਹਾਂ ਜੇ ਤੁਸੀਂ ਮਾੜਾ ਖਾ ਰਹੇ ਹੋ ਤੇ ਉਹਦਾ ਵੀ ਤੁਹਾਡੇ ਸਰੀਰ ਤੇ ਇਫੈਕਟ ਆਏਗਾ, ਚਾਹੇ ਲੇਟ ਆਏ ਚਾਹੇ ਜਲਦੀ ਆਏ। ਜੀ।
ਕੁੱਲ ਮਿਲਾ ਕੇ ਅਗਰ ਦੇਖਿਆ ਜਾਵੇ ਤਾਂ ਚਟਣੀ ਜਿਹੜੀ ਹੈ, ਧਨੀਆ, ਪੁਦੀਨਾ, ਅਦਰਕ, ਲਸਣ ਤੇ ਹਰਾ ਪਿਆਜ਼, ਇਹ ਜਿਹੜੀ ਚਟਣੀ ਹੈਗੀ ਹੈ, ਇਹ ਇੱਕ ਬਾ ਕਮਾਲ ਚੀਜ਼ ਹੈ, ਇਮਿਊਨਿਟੀ ਵੀ ਬੂਸਟ ਕਰੇਗੀ।
ਜੀ ਜੀ ਬਿਲਕੁਲ। ਮੈਂ ਕੱਚੇ ਪਿਆਜ਼ ਤੇ ਆਉਣ ਲੱਗਿਆ ਸੀਗਾ। ਕੱਚੇ ਪਿਆਜ਼ ਦੇ ਵਿੱਚ ਜਿਹੜੇ ਬਾਕੀ ਸਾਰੇ ਚੀਜ਼ਾਂ ਨਾਲੋਂ ਐਂਟੀਆਕਸੀਡੈਂਟ ਜ਼ਿਆਦਾ ਹੁੰਦੇ ਨੇ ਔਰ ਸੈਕਿੰਡ ਇਹਦੇ ਵਿੱਚ ਸਰੀਰ ਦੇ ਵਿੱਚ ਜਿਹੜੇ ਕਿ ਆਮ ਤੌਰ ਤੇ ਅੱਜ ਕੱਲ੍ਹ ਦੇ 40-45 ਸਾਲ ਦੀ ਉਮਰ ਤੋਂ ਬਾਅਦ ਫੀਮੇਲ ਔਰ ਮੇਲਸ ਦੇ ਵਿੱਚ ਅਕਸਰ ਜਿਹੜੀ ਹੈ ਡਿਜ਼ਾਇਰ ਦੀ ਕਮੀ ਆ ਜਾਂਦੀ ਹੈ, ਸਰੀਰ ਦੇ ਵਿੱਚ ਉਹਨਾਂ ਦੇ ਜ਼ਿੰਦਗੀ ਨੂੰ ਜੀਣ ਦਾ ਜਿਹੜੀ ਜੋਸ਼ ਹੈ ਉਹ ਖਤਮ ਹੋ ਜਾਂਦਾ, ਕਿਉਂਕਿ ਜਿਹੜੇ ਮੱਜਾ ਧਾਤੂ ਤੋਂ ਬਾਅਦ ਜਦੋਂ ਸ਼ੁੱਕਰ ਧਾਤੂ ਬਣਦੀ ਹੈ, ਸੋ ਮੱਜਾ ਜਦੋਂ ਸਾਡਾ ਡਿਸਟਰਬ ਹੋਇਆ ਤਾਂ ਸਾਡਾ ਸ਼ੁੱਕਰ ਨਹੀਂ ਬਣੇਗਾ। ਸੋ ਸ਼ੁੱਕਰ ਦੀ ਦੋਨਾਂ ਨੂੰ ਲੋੜ ਹੈ, ਮੇਲ ਨੂੰ ਲੋੜ ਹੈ, ਫੀਮੇਲ ਨੂੰ ਲੋੜ ਹੈ। ਉਹਦੇ ਕਰਕੇ ਉਹਦੇ ਸਰੀਰ ਦੇ ਵਿੱਚ ਜਿਹੜਾ ਆਲਸ ਹੈ ਉਹ ਰਹਿਣਾ ਸ਼ੁਰੂ ਹੋ ਜਾਂਦਾ ਜਦੋਂ ਉਹਦੀ ਡੈਫੀਸ਼ੀਐਂਸੀ ਆਉਂਦੀ ਹੈ। ਸੋ ਜਿਹੜਾ ਕੱਚਾ ਪਿਆਜ਼ ਹੈ, ਜਦੋਂ ਉਹਦਾ ਸੇਵਨ ਕੀਤਾ ਜਾਂਦਾ, ਉਹਦੇ ਨਾਲ ਸਰੀਰ ਦੇ ਵਿੱਚ ਜਿਹੜਾ ਸਾਡਾ ਸ਼ੁੱਕਰ ਹੈ ਉਹ ਬਹੁਤ ਪਿਉਰੀਫਾਈਂਗ ਦੇ ਵਿੱਚ ਸਰੀਰ 'ਚ ਬਣਨਾ ਸ਼ੁਰੂ ਹੋ ਜਾਂਦਾ। ਸਾਡੇ ਬਾਡੀ ਦੇ ਜਿਹੜੇ ਨੈਚੁਰਲ ਬਾਡੀ ਦੇ ਹਾਰਮੋਨ ਵੀਕ ਹੋ ਰਹੇ ਹੁੰਦੇ, ਸਾਡੀ ਜਿਵੇਂ ਮੈਨੋਪੌਜ਼ ਦੀ ਲੇਡੀਜ਼ ਨੂੰ ਪ੍ਰੋਬਲਮ ਹੋ ਰਹੀ ਹੁੰਦੀ ਹੈ, ਮੇਲਸ ਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਹੋ ਰਹੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਜੇ ਮੈਂ ਕਹਾਂ ਢਲਦੀ ਉਮਰ ਵਾਸਤੇ ਕੋਈ ਅੰਮ੍ਰਿਤ ਹੈਗਾ ਤਾਂ ਉਹ ਕੱਚਾ ਪਿਆਜ਼ ਹੈ। ਸੋ ਜੇ ਇਹ ਚਟਨੀਆਂ ਦੇ ਵਿੱਚ ਤੁਸੀਂ ਕੱਚੇ ਪਿਆਜ਼ ਦਾ ਵੀ ਸੇਵਨ ਨਾਲ ਕਰਦੇ ਹੋ ਤੇ ਅਨਾਰਦਾਨਾ ਵੀ ਪਾਇਆ ਜਾ ਸਕਦਾ।
ਅਨਾਰਦਾਨਾ ਪਾਇਆ ਜਾ ਸਕਦਾ।
ਅਨਾਰਦਾਨਾ ਸਾਡੇ ਹਾਰਟ ਲਈ, ਸਾਡੇ ਖੂਨ ਨੂੰ ਦੁਬਾਰਾ ਬਣਾਉਣ ਵਾਸਤੇ, ਜਾਂ ਮੈਂ ਕਹਾਂ ਇੱਕ ਪਾਚਕ ਦੇ ਰੂਪ 'ਚ, ਰੋਚਕ ਦੇ ਰੂਪ 'ਚ, ਜਿਵੇਂ ਆਮ ਤੌਰ 'ਤੇ ਅਨਾਰਦਾਨੇ ਦੀਆਂ ਗੋਲੀਆਂ ਵੀ ਪੁਰਾਣੇ ਜ਼ਮਾਨੇ 'ਚ ਵੈਦ ਬਣਾ ਕੇ ਰੱਖਿਆ ਕਰਦੇ ਸੀ ਚੂਸਣ ਲਈ।
ਹੂੰ ਹੂੰ ਹੂੰ
ਸੋ ਅਨਾਰਦਾਨਾ ਪਾਚਕ ਦੇ ਰੂਪ ਦੇ ਵਿੱਚ ਵੀ ਕੰਮ ਕਰਦਾ। ਸੋ ਜਿਹੜਾ ਕੱਚਾ ਪਿਆਜ਼ ਹੈ, ਉਹ ਸਰੀਰ ਦੇ ਵਿੱਚ ਸਾਡੇ ਦੁਆਰਾ ਜਿਹੜੀ ਨਵੀਂ ਤਾਕਤ ਹੈ, ਉਹਨੂੰ ਪੈਦਾ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਹਾਇਕ ਹੈ। ਜੀ
ਬਿਲਕੁਲ ਜੀ, ਕੱਚੇ ਪਿਆਜ਼ ਦੇ ਵਿੱਚ ਤਾਂ ਵਿਟਾਮਿਨ ਸੀ ਦੀ ਮਾਤਰਾ ਜਿਹੜੀ ਹੈ ਉਹ ਕਾਫੀ ਹੁੰਦੀ ਹੈਗੀ।
ਜੀ ਜੀ ਬਿਲਕੁਲ ਬਿਲਕੁਲ।
ਤੇ
ਜਿਹੜਾ ਕੱਚਾ ਪਿਆਜ਼ ਹੈ, ਕੱਚੇ ਪਿਆਜ਼ ਦੇ ਵਿੱਚ ਜੇ ਮੈਂ ਗੱਲ ਕਰਾਂ, ਸਾਡੇ ਸਰੀਰ ਦੇ ਵਿੱਚ ਜਿਵੇਂ ਆਮ ਤੌਰ 'ਤੇ ਲੋਕ ਕਹਿੰਦੇ ਲਸਣ ਪਿਆਜ਼ ਖਾਣ ਨਾਲ ਬਦਬੂ ਆਉਂਦੀ ਹੈ, ਜਿਨ੍ਹਾਂ ਲੋਕਾਂ ਨੂੰ ਪਸੀਨੇ ਸੰਬੰਧੀ ਪ੍ਰੋਬਲਮਸ ਨੇ, ਚਾਹੇ ਉਹਨਾਂ ਨੂੰ ਆਪਣੇ ਫੰਗਲ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਲਾਗੇ ਲੱਗ ਜਾਂਦੇ ਨੇ, ਕੱਚੇ ਪਿਆਜ਼ ਦੇ ਵਿੱਚ ਇਸ ਤਰ੍ਹਾਂ ਦੇ ਗੁਣ ਪਾਏ ਜਾਂਦੇ ਨੇ ਜਿਹੜੇ ਕਿ ਤੁਹਾਡੇ ਸਰੀਰ ਦੇ ਵਿੱਚ ਫੰਗਲ ਇਨਫੈਕਸ਼ਨ ਨੂੰ ਰੋਕਣ ਦੇ ਵਿੱਚ ਜਿਹੜੇ ਹੈ ਬਹੁਤ ਜ਼ਿਆਦਾ ਸਹਾਇਕ ਸਾਬਤ ਹੁੰਦਾ ਹੈ।
ਹੂੰ
ਜੀ
ਬਾਕਮਾਲ ਜਾਣਕਾਰੀ ਹੈ ਡਾਕਟਰ ਸਾਹਿਬ, ਤੇ ਮੈਨੂੰ ਲੱਗਦਾ ਕਿ ਇਹ ਜਾਣਕਾਰੀ ਜਿਹੜੀ ਹੈ ਘਰ ਘਰ ਪਹੁੰਚਣੀ ਚਾਹੀਦੀ ਹੈ।
ਜੀ ਜੀ ਬਿਲਕੁਲ।
ਲਸਣ, ਪਿਆਜ਼, ਅਦਰਕ ਤੇ ਜਿਹੜਾ ਉਹ ਆਪਣਾ ਇਸ ਤਰ੍ਹਾਂ ਅਨਾਰਦਾਨਾ ਪਾਇਆ ਜਾ ਸਕਦਾ ਤੇ ਪੁਦੀਨਾ, ਧਨੀਆ ਜਿਹੜਾ ਇਹ ਨਾਲ ਅਗਰ ਮਿਕਸ ਕਰਕੇ ਆਪਾਂ ਚਟਣੀ ਬਣਾਉਂਦੇ ਹਾਂ ਤੇ ਚਟਣੀ ਜਿਹੜੀ ਹੈ ਨਾ ਸਿਰਫ ਸਾਨੂੰ ਖਾਣੇ ਦਾ ਸਵਾਦ ਵਧਾਏਗੀ, ਬਲਕਿ ਸਰੀਰ ਦੇ ਅੰਦਰ ਦੇ ਰੋਗ ਜਿਹੜੇ ਨੇ ਉਹਨਾਂ ਰੋਗਾਂ ਤੋਂ ਵੀ ਸਾਨੂੰ ਛੁਟਕਾਰਾ ਮਿਲ ਸਕਦਾ।
ਜੀ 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 ਜੀ
ਜਾਂਦੇ ਜਾਂਦੇ ਹੁਣ ਆਪਣੇ ਨੰਬਰ ਦੱਸ ਦਿਓ ਤੇ ਆਪਣੀ ਡਿਟੇਲਸ ਦੱਸ ਦਿਓ ਤਾਂ ਕਿ ਜੇਕਰ ਤੁਹਾਨੂੰ ਕੋਈ ਸੰਪਰਕ ਕਰਨਾ ਚਾਹੁੰਦਾ ਤੇ ਡਿਟੇਲ, ਦਿਨ ਵੀ ਦੱਸ ਦਿਓ ਕਿੱਥੇ ਕਿਹੜੇ ਕਿਹੜੇ ਦਿਨ ਮਿਲਦੇ।
ਜੀ ਜੀ ਕੁਲਵੰਤ ਜੀ, ਹਫਤੇ ਦੇ ਪਹਿਲੇ 3 ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ ਮਲੋਟ ਆਯੁਰਵੈਦਿਕ ਸੈਂਟਰ, ਗੁਰੂ ਨਾਨਕ ਆਯੁਰਵੈਦਿਕ ਸੈਂਟਰ ਮਲੋਟ ਵਿਖੇ ਬੈਠਦਾ ਹਾਂ। ਪਹਿਲੇ 3 ਦਿਨ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਵੀਰਵਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਗੁਰੂ ਨਾਨਕ ਆਯੁਰਵੈਦਿਕ ਸੈਂਟਰ ਵਿਖੇ ਮੈਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬੈਠਦਾ। ਸ਼ੁੱਕਰਵਾਰ, ਸ਼ਨੀਵਾਰ 2 ਦਿਨ ਮੋਹਾਲੀ ਸੈਕਟਰ 70 ਮਟੌਰ ਬ੍ਰਾਂਚ ਵਿਖੇ ਮੈਂ ਬੈਠਦਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਮੇਰੇ ਦੋ ਕੰਟੈਕਟ ਨੰਬਰ ਨੇ, ਦੋਨਾਂ ਨੰਬਰਾਂ 'ਤੇ ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ। ਪਹਿਲਾ ਨੰਬਰ ਹੈ 98141 76221, ਦੂਸਰਾ ਨੰਬਰ ਹੈ 911 555 0911। ਇਹ ਦੁਬਾਰਾ ਇੰਗਲਿਸ਼ 'ਚ ਵੀ ਰਿਪੀਟ ਕਰ ਦਿੰਦਾ। ਪਹਿਲਾ ਨੰਬਰ ਹੈ 9814176221, ਦੂਸਰਾ ਨੰਬਰ ਹੈ 9115550911। ਇਹਨਾਂ ਨੰਬਰਾਂ 'ਤੇ ਤੁਸੀਂ ਸਾਨੂੰ ਆਰਡਰ ਕਰਕੇ ਆਪਦੀ ਦਵਾਈ ਵੀ ਘਰ ਬੈਠੇ ਮੰਗਵਾ ਸਕਦੇ ਹੋ, ਔਨਲਾਈਨ ਕੰਸਲਟ ਵੀ ਕਰ ਸਕਦੇ ਹੋ। ਵਰਲਡ ਵਾਈਡ ਸਾਡੀ ਜਿਹੜੀ ਦਵਾਈ ਹੈ ਉਹ ਸ਼ਿਪਿੰਗ ਅਸੀਂ ਕਰਵਾਉਂਦੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ
ਬਹੁਤ ਸ਼ੁਕਰੀਆ ਜੀ, ਧੰਨਵਾਦ। ਸੋ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ਧਨੀਆ, ਪੁਦੀਨਾ, ਅਦਰਕ, ਲਸਣ ਤੇ ਨਾਲ ਨਾਲ ਆਪਣਾ ਹਰਾ ਪਿਆਜ਼, ਇਹਦੀ ਪੰਜ ਚੀਜ਼ਾਂ ਦੀ ਚਟਣੀ ਤੇ 50 ਤੋਂ ਵੱਧ ਰੋਗ ਜਿਹੜੇ ਨੇ ਇਹਦੇ ਨਾਲ ਆਪਾਂ ਠੀਕ ਕਰ ਸਕਦੇ ਹਾਂ। ਪਰ ਗੱਲ ਇਹ ਹੈ ਕਿ ਚੀਜ਼ ਜਿਹੜੀ ਹੈ ਧਨੀਆ ਪੁਦੀਨਾ ਨਾਲੇ ਦੇ ਪਾਣੀ ਨਾਲ ਸਿੰਚਿਆ ਨਾ ਹੋਵੇ, ਪਿਆਜ਼ ਜਿਹੜੇ ਨੇ ਨਾਲੇ ਦੇ ਪਾਣੀ ਨਾਲ ਨਾ ਸਿੰਚੇ ਹੋਣ, ਕੋਈ ਵੀ ਚੀਜ਼ ਐਸੀ ਹੈ ਗੰਦੇ ਪਾਣੀ ਨਾਲ ਨਾ ਬਣੀ ਹੋਈ। ਆਪਣੇ ਘਰ ਦੇ ਵਿੱਚ ਗਮਲਿਆਂ ਦੇ ਵਿੱਚ, ਵੱਡਾ ਗਮਲੇ ਦੇ ਵਿੱਚ ਹੀ ਉਗਾ ਲਓ ਧਨੀਆ ਪੁਦੀਨਾ, ਤੁਹਾਨੂੰ ਮੁੱਕਦਾ ਨਹੀਂ ਹੈਗਾ। ਹਰੇ ਪਿਆਜ਼ ਜੇ ਥੋੜ੍ਹੇ ਜਿਹਾ ਤੁਸੀਂ ਚਟਣੀ ਬਣਾਉਣ ਵਾਸਤੇ ਯੂਜ਼ ਕਰਨੇ ਨੇ, ਆਪਣੀ ਸਬਜ਼ੀ ਵਾਸਤੇ ਯੂਜ਼ ਕਰਨੇ, ਘਰੇ ਤੁਹਾਨੂੰ ਘਰੇ ਵੀ ਮੁੱਕਦੇ ਨਹੀਂ ਹੈਗੇ ਜਿਹੜੇ ਗਮਲਿਆਂ 'ਚ ਲਾਏ ਹੋਣਗੇ।
ਜੀ।
ਤੇ ਅਦਰਕ ਜਿਹੜਾ ਹੈ ਉਹ ਵੀ ਤੁਸੀਂ ਉਹ ਲੈਣਾ ਜਿਹਦੇ ਉੱਪਰੋਂ ਛਿਲਕਾ ਨਾ ਲੱਥਿਆ ਹੋਵੇ ਤੇ ਵਿੱਚ ਜਿਹੜਾ ਉਹਦੇ ਰੇਸ਼ਾ ਜਿਹਾ ਵਾਲਾ ਉਹ ਜਿਹੜਾ ਉਹ ਨਾ ਲਿੱਤਾ ਹੈ। ਤੇ ਅਦਰਕ ਜਿਹੜਾ ਬਿਲਕੁਲ ਸੁੱਕਾ ਅਦਰਕ ਜੇ ਯੂਜ਼ ਕਰੋਗੇ ਤੇ ਉਹ ਜ਼ਿਆਦਾ ਬੈਨੀਫਿਟ ਦੇਗਾ, ਕਿਉਂਕਿ ਗਿੱਲਾ ਅਦਰਕ ਜਿਹੜਾ ਉਹਨੂੰ ਐਸਿਡ ਦੇ ਨਾਲ ਜਿਹੜਾ ਸੁਣਨ ਚ ਆਇਆ ਵੀ ਐਸਿਡ ਦੇ ਨਾਲ ਉਸ ਨੂੰ ਸਾਫ਼ ਕਰਨ ਲਈ ਜਿਹੜਾ ਉਹ ਪ੍ਰੋਸੈਸ ਕੀਤਾ ਜਾਂਦਾ ਤੇ ਉਹ ਬਹੁਤ ਖਤਰਨਾਕ ਜਿਹੜਾ ਉਹ ਹੋ ਜਾਂਦਾ।
ਸਾਫ।
ਲਿਹਾਜ਼ਾ ਅਦਰਕ, ਲਸਣ, ਪੁਦੀਨਾ ਤੇ ਨਾਲ ਨਾਲ ਧਨੀਆ ਤੇ ਨਾਲ ਨਾਲ ਹਰਾ ਪਿਆਜ਼, ਇਹ ਤੁਸੀਂ ਜੇ ਗਮਲਿਆਂ 'ਚ ਉਗਾ ਲਓ ਤੇ ਔਰਗੈਨਿਕ ਚੀਜ਼ ਜੇ ਖਾਓਗੇ ਤੇ ਬਾਕਮਾਲ ਰਿਜ਼ਲਟ ਮਿਲਣਗੇ।
ਧਨੀਆ,
ਇਹ ਸਾਡਾ ਹੀ ਨਹੀਂ, ayurved ਦਾ ਵੀ ਗ੍ਰੰਥਾਂ ਦੇ ਵਿੱਚ ਦਾਅਵਾ ਕੀਤਾ ਹੋਇਆ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ। ਧਨੀਆ ਪੁਦੀਨਾ ਆਮ ਹੈ, ਲਸਣ ਆਮ ਹੈ ਤੇ ਨਾਲ ਨਾਲ ਹਰਾ ਪਿਆਜ਼ ਅੱਜ ਹਰ ਪਾਸੇ ਤੁਹਾਨੂੰ ਅਵੇਲੇਬਲ ਹੋਏਗਾ। ਤੇ ਜੇਕਰ ਇਹ 4-5 ਚੀਜ਼ਾਂ ਦੀ ਤੁਸੀਂ ਆਪ ਹੱਥ ਨਾਲ ਕੁੰਡੀ ਸੋਟੇ 'ਚ ਰਗੜ ਕੇ ਬਣਾਉਂਦੇ ਹੋ, ਅੱਜ ਕੱਲ੍ਹ ਜਿਹੜਾ ਸੋਟਾ ਵੀ ਹੋਵੇ ਜੀ ਉਹ ਨਿੰਮ ਦਾ ਮਿਲ ਜੇ, ਤੇ ਜੇ ਉਹਦੇ ਨਾਲ ਤੁਸੀਂ ਰਗੜ ਕੇ ਖੁਦ ਬਣਾਉਂਦੇ ਹੋ ਤੇ ਇੱਕ ਤਾਂ ਉਹਦਾ ਸਵਾਦ ਵੱਖਰਾ ਹੋਏਗਾ, ਨੰਬਰ 2 ਦੇ ਉੱਤੇ ਉਹਦੇ ਵਿੱਚ ਗੁਣ ਜਿਹੜੇ ਨੇ ਉਹ ਮਿਕਸੀ ਦੀ ਚਟਣੀ ਨਾਲੋਂ ਕਿਤੇ ਜ਼ਿਆਦਾ ਹੋਣਗੇ।
ਨਿੰਮ ਦਾ ਹੋਵੇ ਜੀ।
ਤੇ ਇਹ ਤਜਰਬਾ ਕਰਕੇ ਤੁਸੀਂ ਵੇਖੋਗੇ ਸਵਾਦ ਵੀ ਵਧੇਗਾ ਤੇ ਸਰੀਰ ਦੇ ਜਿਹੜੀ ਆ ਉਹ ਟੌਕਸਿਨਸ ਬਾਹਰ ਨਿਕਲ ਕੇ ਤੁਹਾਡਾ ਸਰੀਰ ਜਿਹੜਾ ਉਹ ਤੰਦਰੁਸਤ ਹੋਏਗਾ। ਸੋ ਵੱਧ ਤੋਂ ਵੱਧ ਸ਼ੇਅਰ ਕਰੋ। ਜਾਂਦੇ ਜਾਂਦੇ ਇੱਕ ਵਾਰੀ ਫੇਰ ਬੇਨਤੀ ਹੈ ਕਿ ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ। ਤੇ ਸਾਡੇ ਚੈਨਲ NEWS ASIA PUNJABI ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।